ਸੱਤਾ ਦੇ ਗਲਿਆਰਿਆਂ 'ਚ ਗਰਮੀ ਵਧੀ ਹੋਈ ਆ। ਕ੍ਰਿਸ਼ਾਨੂ ਸ਼ਾਰਦਾ ਦੀਆਂ ਤਸਵੀਰਾਂ ਜਿਨ੍ਹਾਂ ਜਿਨ੍ਹਾਂ ਨਾਲ ਵੀ ਨੇ, ਉਹ ਖੌਫਜ਼ਦਾ ਨੇ। ਅਫਸਰਸ਼ਾਹੀ ਦੇ ਵਿੱਚ ਇੱਕ ਹੜਕੰਪ ਮੱਚਿਆ ਹੋਇਆ। ਸਵਾਲ ਇਹ ਪੁੱਛਿਆ ਜਾ ਰਿਹਾ ਕਿ ਪੰਜਾਬ ਦੇ ਸੀਐਮ ਐਜ ਏ ਗ੍ਰਹਿ ਮੰਤਰੀ ਚੁੱਪ ਕਿਉਂ ਨੇ, ਔਰ ਨਵਜੋਤ ਸਿੰਘ ਸਿੱਧੂ ਜਿਨ੍ਹਾਂ ਨਾਲ ਸਭ ਤੋਂ ਜ਼ਿਆਦਾ ਅਹਿਮ ਰਿਸ਼ਤਾ ਇਸ ਕ੍ਰਿਸ਼ਾਨੂ ਦਾ ਰਿਹਾ ਹੈ, ਉਹਨਾਂ ਨੇ ਹੁਣ ਤੱਕ ਇਹਦੇ ਤੇ ਇੱਕ ਅੱਖਰ ਨਹੀਂ ਬੋਲਿਆ। ਕ੍ਰਿਸ਼ਾਨੂ ਦਾ ਸੋਸ਼ਲ ਮੀਡੀਆ ਚੀਕ ਚੀਕ ਕੇ ਕਹਿ ਰਿਹਾ ਕਿ ਉਹ ਨਵਜੋਤ ਸਿੰਘ ਸਿੱਧੂ ਨਾਲ ਬੜਾ ਨੇੜਿਓਂ ਜੁੜਿਆ ਹੋਇਆ ਸੀਗਾ ਔਰ ਬਹੁਤ ਦੇਰ ਤੋਂ ਜੁੜਿਆ ਹੋਇਆ ਸੀ। ਉਹ ਆਪਣੀ ਪਛਾਣ ਵੀ ਨਵਜੋਤ ਸਿੰਘ ਸਿੱਧੂ ਦੇ ਮੀਡੀਆ ਹੈਂਡਲਰ ਵਜੋਂ ਦੱਸਦਾ ਰਿਹਾ, ਉਹਦੇ ਮੀਡੀਆ ਹੈੱਡ ਵਜੋਂ। ਹਾਲਾਂਕਿ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ ਹੈ, ਉਹ ਕਦੇ ਵੀ ਮੀਡੀਆ ਹੈੱਡ ਨਹੀਂ ਰਿਹਾ, ਲੇਕਿਨ ਉਹ ਕਲੇਮ ਕਰਦਾ ਰਿਹਾ। ਔਰ ਨਵਜੋਤ ਸਿੰਘ ਸਿੱਧੂ ਨਾਲ ਵਿਚਰਦਿਆਂ ਉਹਦੀ ਬਾਡੀ ਲੈਂਗੁਏਜ ਦੱਸਦੀ ਹੈ ਕਿ ਰਿਸ਼ਤੇ ਬਿਹਤਰ ਸੀ, ਲੇਕਿਨ ਨਵਜੋਤ ਸਿੰਘ ਸਿੱਧੂ ਦਾ ਟ੍ਰੇਡਮਾਰਕ ਸੀ ਇਮਾਨਦਾਰੀ ਦਾ, ਉਹਦੇ ਕੋਲ ਇਮਾਨਦਾਰੀ ਦਾ ਟ੍ਰੇਡਮਾਰਕ ਹੈ ਉਹਦੇ ਸ਼ਖਸੀਅਤ ਨਾਲ। ਇਹਦੇ ਉੱਤੇ ਕੋਈ ਗੱਲ ਅਜੇ ਤੱਕ ਨਹੀਂ ਆਈ। ਉਹਨਾਂ ਦੀ ਪਤਨੀ ਨਾਲ ਵੀ ਫੋਟੋਆਂ ਨੇ। ਇਸ ਪਰਿਵਾਰ ਵੱਲੋਂ ਇਹਦੇ ਉੱਤੇ ਅਜੇ ਤੱਕ ਅੱਖਰ ਨਹੀਂ ਕਿਹਾ ਗਿਆ। ਸਵਾਲ ਤਾਂ ਆਉਂਦੇ ਰਹਿਣਗੇ, ਸਿਆਸਤਦਾਨ ਨੂੰ ਜੋ ਵੀ ਪਬਲਿਕ ਜੀਵਨ 'ਚ ਹੈ ਉਹਨੂੰ ਆਪਣੀ ਗੱਲ ਤਾਂ ਕਹਿਣੀ ਪਊਗੀ। ਪਰ ਕ੍ਰਿਸ਼ਾਨੂ ਸ਼ਾਰਦਾ ਸੱਤਾ ਦੇ ਗਲਿਆਰਿਆਂ ਦੇ ਵਿੱਚ ਕੰਮ ਕਢਾਉਣ ਦੀ ਚਾਬੀ ਵਜੋਂ ਕਿਉਂ ਜਾਣਿਆ ਜਾਣ ਲੱਗ ਗਿਆ? ਕਿਉਂ ਇਹ ਮੰਨਿਆ ਜਾ ਰਿਹਾ ਕਿ ਇਹਨੂੰ ਫਲਾਣੇ ਅਫਸਰ ਕੋਲ ਦੇਖਿਆ ਗਿਆ ਸੀ, ਇਹ ਫਲਾਣੇ ਅਫਸਰ ਨੂੰ ਫੁੱਲ ਦੇ ਕੇ ਫੋਟੋ ਖਿਚਵਾ ਕੇ ਆਇਆ ਸੀਗਾ, ਇਹ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਫੋਟੋ ਖਿਚਾ ਕੇ ਆਇਆ ਸੀਗਾ? ਇਸ ਵਿਅਕਤੀ ਦਾ ਅਹਿਮ ਹੋ ਜਾਣਾ ਪੰਜਾਬ ਦੇ ਸਿਸਟਮ ਦੀ ਵਰਕਿੰਗ ਨੂੰ ਪ੍ਰਭਾਵਿਤ ਕਰ ਰਿਹਾ। ਕੀ ਬਦਲੀਆਂ ਤੋਂ ਲੈ ਕੇ ਵੱਡੀਆਂ ਨਿਯੁਕਤੀਆਂ ਤੱਕ ਐਸੇ ਲੋਕਾਂ ਦੀ ਰਸਾਈ ਹੈ, ਐਸੇ ਲੋਕ ਕੁੰਜੀ ਨੇ? ਆਪਾਂ ਇਸ ਗੱਲ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਨਾਲ ਦੀ ਨਾਲ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦਾ ਮਾਮਲਾ, ਤਰਨਤਾਰਨ ਦੇ ਵਿੱਚ ਅੱਜ ਪੰਥਕ ਧਿਰਾਂ ਨੇ ਕਾਗਜ਼ ਦਾਖਲ ਕਰਾਤੇ ਨੇ ਮਨਦੀਪ ਸਿੰਘ ਦੇ। ਅੱਜ ਉੱਥੋਂ ਦੇ ਮਾਹੌਲ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸੁਖਦੇਵ ਸਿੰਘ ਜੀ ਮੇਰੇ ਨਾਲ ਨੇ, ਜਿਹੜੇ ਕਿ ਉੱਘੇ ਟਿੱਪਣੀਕਾਰ ਨੇ, ਔਰ ਸਰਦਾਰ ਜਗਤਾਰ ਸਿੰਘ ਜੀ ਜਿਹੜੇ ਕਿ ਸੀਨੀਅਰ ਜਰਨਲਿਸਟ ਵੀ ਨੇ ਤੇ ਹਿਸਟੋਰੀਅਨ ਵੀ ਨੇ। ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ, ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਨੇ ਔਰ ਉਹਦੇ ਕੋਲੋਂ ਮਿਲੇ ਧਨ ਦੌਲਤ ਨੇ ਦੂਜੇ ਸਾਰੇ ਅਫਸਰ ਵੀ ਸ਼ੱਕ ਦੇ ਦਾਇਰੇ 'ਚ ਲੈਂਦੇ ਨੇ, ਲੇਕਿਨ ਇਹ ਜਿਸ ਤਰ੍ਹਾਂ ਦੀ ਇਬਾਰਤ ਹੈ, ਜਿਸ ਤਰ੍ਹਾਂ ਉਹਨੂੰ ਫੜਿਆ ਜਾਂਦਾ ਹੈ ਔਰ ਜਿਹੜਾ ਤਰੀਕਾਕਾਰ ਅਪਣਾਇਆ ਗਿਆ, ਉਸ ਤੋਂ ਬਾਅਦ ਪੂਰੀ ਬਿਊਰੋਕ੍ਰੇਸੀ ਦੇ ਵਿੱਚ ਤੇ ਪੁਲਿਸ ਪ੍ਰਸ਼ਾਸਨ 'ਚ ਹੜਕੰਪ ਹੀ ਨਹੀਂ ਮੱਚਿਆ। ਹਰ ਕੋਈ ਆਪਣੇ ਆਪ ਨੂੰ ਹੀ ਸ਼ੱਕ ਦੀ ਨਜ਼ਰ ਨਾਲ ਦੇਖੀ ਜਾਂਦਾ ਹੈ। ਜੇ ਇਹਨੂੰ ਇਸ ਵੇਲੇ ਸਮਝੀਏ, ਅਸੀਂ ਸਵੇਰੇ ਜ਼ਿਕਰ ਕੀਤਾ ਸੀ ਤਿੰਨ ਅਫਸਰਾਂ ਦਾ ਜਿਨ੍ਹਾਂ ਨੂੰ ਠੀਕ ਠਾਕ ਇਮੇਜ ਵਾਲੇ ਮੰਨਿਆ ਜਾਂਦਾ ਹੈ, ਅੱਜ ਦਿਨ ਭਰ ਫੋਨ ਖੜਕਦੇ ਰਹੇ। ਦੂਜਾ ਸਵਾਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਹਰਚਰਨ ਸਿੰਘ ਭੁੱਲਰ ਮੰਨੇ ਗਏ ਨੇ ਕਿ ਬੜੇ 120-30 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਦਾ ਮਾਮਲਾ ਸਾਹਮਣੇ ਹੀ ਆ ਚੁੱਕਿਆ, ਲੇਕਿਨ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਵੀ ਇਹ ਤਾਂ ਕੁਝ ਵੀ ਨਹੀਂ ਗੇ, ਇਸ ਤੋਂ ਵੱਡੇ ਮਗਰਮੱਛ ਬੈਠੇ ਨੇ ਔਰ ਉਹ ਮਗਰਮੱਛ ਆਪਣਾ ਸਮਾਨ ਸਾਂਭਣ 'ਚ ਲੱਗੇ ਹੋਏ ਨੇ, ਸਰਦਾਰ ਜਗਤਾਰ ਸਿੰਘ ਜੀ, ਤੁਸੀਂ ਸਾਰੀ ਉਮਰ ਇਹਨਾਂ ਸਫਾਂ 'ਚ ਵਿਚਰੇ ਹੋ, ਕੋਈ ਚਾਨਣਾ ਪਾਓ।
ਹੋ ਸਕਦਾ ਹੁਣ ਤੱਕ ਉਹਨਾਂ ਨੇ ਆਪਣਾ ਸਮਾਨ ਤਾਂ ਸਾਂਭ ਲਿਆ ਹੋਵੇ, ਇੰਨੀ ਸੁਸਤੀ ਨਹੀਂ ਦਿਖਾਉਂਦੇ ਹੁੰਦੇ ਇਹੋ ਜਿਹੇ ਮਾਮਲੇ। ਜਦੋਂ ਇੱਕ ਵਾਰੀ ਛਾਪਾ ਇੱਕ ਦੇ ਵੱਜ ਗਿਆ। ਹੁਣ ਜਿਹੜੇ ਤੁਸੀਂ ਕਿਹਾ ਵੀ ਫੋਨ ਆਉਂਦੇ ਰਹੇ ਵੀ ਨਾ ਲਓ, ਮੈਂ ਥੋੜ੍ਹੀ ਜਿਹੀ ਗੱਲ ਕਲੀਅਰ ਕਰ ਦਿਆਂ ਆਪਣੇ ਸਰੋਤਿਆਂ ਨੂੰ ਵੀ ਜਦ ਤੱਕ ਕਲੀਅਰ ਕੱਟ ਐਵੀਡੈਂਸ ਨਾ ਹੋਵੇ ਹੱਥ ਦੇ ਵਿੱਚ, ਉਦੋਂ ਤੱਕ ਡਾਕੂਮੈਂਟਰੀ ਐਵੀਡੈਂਸ ਨਾ ਹੋਵੇ, ਉਦੋਂ ਤੱਕ ਜਰਨਲਿਸਟ ਪ੍ਰੀਕਾਸ਼ਨ ਲੈਂਦਾ ਹੁੰਦਾ ਹਮੇਸ਼ਾ। ਸਿੰਪਲ ਜਿਹੀ ਗੱਲ ਹੈ। ਇਸ ਕਰਕੇ ਨਾਂ ਲੈਣੇ ਵਾਜਬ ਨਹੀਂ ਹੁੰਦੇ, ਲੇਕਿਨ ਇਹ ਪਤਾ ਹੁੰਦਾ ਬਹੁਤ ਕੁਝ ਤੇ ਕਈ ਵਾਰੀ ਸੰਕੋਚ ਕਰਨਾ ਪੈਂਦਾ ਹੈ ਉਹ ਸਾਰੀ ਗੱਲ ਤੇ ਆ ਕੇ। ਹੁਣ ਇਹ ਤੁਸੀਂ ਦੇਖੋ ਵੀ ਛੋਟੇ ਅਫਸਰਾਂ ਤੇ ਕਰਪਸ਼ਨ ਦੇ ਕੇਸ ਚੱਲਦੇ ਹੁੰਦੇ, ਵਿਜੀਲੈਂਸ ਵਾਲੇ ਫੜ ਲੈਂਦੇ, ਕਿਸੇ ਸਿਪਾਹੀ ਨੂੰ ਫੜ ਲਿਆ, ਕਿਸੇ ਥਾਣੇਦਾਰ ਨੂੰ ਫੜ ਲਿਆ। ਹੁਣ IPS ਅਫਸਰ ਇਸ ਰੀਜਨ ਦੇ ਵਿੱਚ ਮੈਨੂੰ ਯਾਦ ਨਹੀਂ ਪਿੱਛੇ ਕਿਸੇ IPS ਅਫਸਰ ਦੇ ਘਰੋਂ ਘਰ ਤੇ ਇਸ ਤਰ੍ਹਾਂ ਰੇਡ ਹੋਈ ਹੋਵੇ ਤੇ ਆਹ ਕੁਝ ਮਿਲਿਆ। ਸੋ ਉਸ ਹਿਸਾਬ ਨਾਲ ਪਹਿਲਾ ਕੇਸ ਹੈ। ਇਸੇ ਕਰਕੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੜਕੰਪ ਮਚਿਆ, ਤਰਥੱਲੀ ਮੈਂ ਲਫ਼ਜ਼ ਵਰਤਦਾ ਹੁੰਦਾ ਵੀ ਤਰਥੱਲੀ ਮਚਣੀ ਸੁਭਾਵਿਕ ਹੈ ਵੀ ਜੇ ਕਿਸੇ ਇੱਕ ਨੂੰ ਹੱਥ ਪੈ ਗਿਆ ਤੇ ਫਿਰ ਬਾਕੀਆਂ ਦਾ ਨੰਬਰ ਵੀ ਆ ਸਕਦਾ ਹੈ। ਮੈਂ ਥੋੜਾ ਜਿਹਾ ਹੋਰ ਅੱਗੇ ਚੱਲਦਾ ਕਿ ਨੰਬਰ ਕਿਵੇਂ ਆ ਸਕਦਾ ਹੈ। ਆਪਾਂ ਜੇ ਥੋੜੀ ਜਿਹੀ ਨਾ ਪਿੱਛੇ ਚੱਲੀਏ ਵੀ ਜਿਹੜੀ ਪੰਜਾਬ ਦੇ ਵਿੱਚ ਕਰਪਸ਼ਨ ਹੈ ਦੋ ਲੈਵਲ ਦੀ, ਇੱਕ ਤਾਂ ਬਿਊਰੋਕ੍ਰੇਸੀ ਦੀ, ਇੱਕ ਪੋਲੀਟੀਕਲ। ਆਪਾਂ ਜੇ ਪੋਲੀਟੀਕਲ ਦੀ ਗੱਲ ਕਰੀਏ, ਮੋਟੇ-ਮੋਟੇ ਹੀ ਆਪਾਂ ਗਿਣਾ ਦਿੰਦੇ ਹਾਂ, ਬਹੁਤੇ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਗੀ। ਸ਼ਰਾਬ ਦੇ ਠੇਕੇ, ਹੁਣ ਪਿੱਛੇ ਸੈਸ਼ਨ ਦੇ ਵਿੱਚ, ਸਪੈਸ਼ਲ ਸੈਸ਼ਨ ਦੇ ਵਿੱਚ ਤੁਹਾਨੂੰ ਖਿਆਲ ਹੋਵੇ, ਪ੍ਰਤਾਪ ਸਿੰਘ ਬਾਜਵਾ ਨੇ ਹਰਪਾਲ ਸਿੰਘ ਚੀਮਾ ਦਾ ਸਿੱਧੀ ਸਟੇਟਮੈਂਟ, ਸਿੱਧੀ ਐਲੀਗੇਸ਼ਨ ਲਾਈ ਸੀ, ਜਦੋਂ ਹਰਪਾਲ ਹੋਰੀ ਕੋਈ ਬਿਆਨ ਦੇ ਰਹੇ ਸੀ ਕਿ ਭਾਈ ਤੁਸੀਂ ਤਾਂ 40-40 ਲੱਖ ਪਰ ਆਪਣੇ ਡਿਸਟਿਲਰੀ ਪੈਸੇ ਲੈਂਦੇ ਹੋ। ਉਹਦਾ ਜਵਾਬ ਅੱਜ ਤੱਕ ਨਹੀਂ ਆਇਆ, ਜਦਕਿ ਹਾਊਸ ਦੇ ਵਿੱਚ ਐਲੀਗੇਸ਼ਨ ਲੱਗੀ ਹੋਈ ਹੈ। ਇਹ ਇੱਕ ਤਰੀਕੇ ਡਿਸਟਿਲਰੀਜ਼ ਕਿੰਨੀਆਂ ਪੰਜਾਬ ਦੇ ਵਿੱਚ, ਉੱਥੋਂ ਹਿਸਾਬ ਲਾ ਲਓ। ਸ਼ਰਾਬ ਦੇ ਠੇਕੇ ਜਦੋਂ ਦਿੱਤੇ ਜਾਂਦੇ ਆ, ਕਹਿੰਦੇ ਵੀ ਉਹਨਾਂ 'ਚ ਹੇਰਾਫੇਰੀ ਹੁੰਦੀ ਹੈ। ਹੁਣ ਤਾਂ ਤੁਹਾਡੇ ਰੇਤੇ ਵਾਲਾ ਕੰਮ ਜੀ, ਰੇਤੇ ਵਾਲੇ ਤੇ ਵੀ ਬੜਾ ਕੁਝ ਹੁੰਦਾ ਹੈ। ਠੇਕੇ, ਸੜਕਾਂ ਨਾਲੀਆਂ ਜਿਹੜੇ ਬਣਨੇ ਹੁੰਦੇ, ਇਹਨਾਂ ਦੇ ਵਿੱਚ ਵੀ ਇਹ ਬਿਨਾਂ ਮੰਗਿਆ ਇਹ ਜਿਹੜਾ ਪੈਸਾ ਆਉਂਦਾ ਨਾ, ਉਹ ਇਹ ਹੈ, ਤੇ ਉਹ ਕਿੰਨੇ ਹਿੱਸੇ 'ਚ ਵੰਡਿਆ ਜਾਂਦਾ ਥੱਲੇ ਤੋਂ ਉੱਪਰ ਤੱਕ, ਇਹ ਦੇਖੋ। ਉਹ ਆਪਣੇ ਆਪ ਹੀ ਜਾਂਦਾ ਹੈ, ਉਹ ਟਾਪ ਤੱਕ ਜਾਂਦਾ ਹੈ। ਟਾਪ ਕਹਿਣ ਦੀ ਲੋੜ ਹੀ ਨਹੀਂ ਵੀ ਟਾਪ ਦਾ ਮਤਲਬ ਕੀ ਹੈ। ਦੂਜਾ, ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਿੱਛੇ ਝਾਤ ਮਾਰੋ, ਜਦੋਂ 1987 ਚ ਮਈ ਦੇ ਵਿੱਚ ਲੱਗਦਾ ਪ੍ਰੈਜ਼ੀਡੈਂਟ ਰੂਲ, 5.5 ਸਾਲ ਲੱਗਿਆ ਰਿਹਾ ਜੀ। ਫਰਵਰੀ 92 ਚ ਆ ਕੇ ਇਲੈਕਸ਼ਨ ਹੁੰਦੀ ਹੈ, ਮਈ 87 ਚ ਪ੍ਰੈਜ਼ੀਡੈਂਟ ਰੂਲ ਲੱਗਦਾ ਬਰਨਾਲਾ ਸਰਕਾਰ ਡਿਸਮਿਸ ਕਰਕੇ, ਤੇ ਫਰਵਰੀ 92 ਚ ਆ ਕੇ ਇਲੈਕਸ਼ਨ ਹੁੰਦੀ ਹੈ। ਉਦੋਂ ਫਿਰ ਇੱਥੇ ਚੰਮ ਦੀਆਂ ਚਲਾਈਆਂ ਅਫਸਰਾਂ ਨੇ, ਸਿਵਲ ਵਾਲੇ ਵੀ ਤੇ ਪੁਲਿਸ ਵਾਲੇ ਵੀ।
ਪੁਲਿਸ ਵਾਲਿਆਂ ਨੇ ਬਹੁਤ ਜ਼ਿਆਦਾ ਚਲਾਈਆਂ। ਉਹਦਾ ਕਾਰਨ ਸੀ ਇੱਕ, ਇਹਨਾਂ ਨੂੰ ਖੁੱਲ੍ਹ ਦੇਤੀ ਗਈ ਬਈ ਤੁਸੀਂ ਸਿਚੁਏਸ਼ਨ ਨਾਰਮਲਾਈਜ਼ ਕਰੋ। ਮੈਂ ਲਫ਼ਜ਼ ਨਾਰਮਲਾਈਜ਼ ਇਨ ਕੋਟਸ ਵਰਤਣ ਲੱਗਿਆ, ਮਾਰੀ ਚਲੋ ਕੋਈ ਗੱਲ ਨਹੀਂ। ਉਹਦੇ 'ਚ ਪੈਸਾ ਵੀ ਬੜਾ ਆਇਆ, ਸੀਕ੍ਰੇਟ ਫੰਡ ਬਹੁਤ ਆਇਆ ਤੇ ਪੁਲਿਸ ਨੂੰ ਵਰਚੁਅਲੀ ਇਮਿਊਨਿਟੀ ਮਿਲ ਗਈ ਹਰ ਗੱਲ ਤੇ। ਉਦੋਂ ਤੁਹਾਨੂੰ ਯਾਦ ਹੋਵੇ ਕਰਪਸ਼ਨ ਦੇ ਬੜੇ ਕੇਸ ਚਾਰਜੇਸ ਲੱਗਦੇ ਸੀ, ਲੇਕਿਨ ਕਿਸੇ ਤੇ ਕੋਈ ਐਕਸ਼ਨ ਨਹੀਂ ਸੀ ਹੁੰਦਾ, ਮਤਲਬ ਖੁੱਲ੍ਹੀ ਛੁੱਟੀ ਸੀਗੀ। ਦੇਖੋ ਜਿਹੜੀ ਹੁਣ ਹੌਲੀ ਹੌਲੀ ਗੱਲ ਸਾਹਮਣੇ ਆਈ, ਖਾਸ ਕਰਕੇ ਜਦੋਂ ਜਸਵੰਤ ਸਿੰਘ ਖਾਲੜਾ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹਨੂੰ ਖੁਦ ਆਪਣੀ ਕੀਮਤ ਦੇਣੀ ਪਈ, ਉਹ ਖੁਦ ਵੀ ਅਣਪਛਾਤੀ ਲਾਸ਼ ਬਣ ਗਿਆ। ਤੇ 7-8 ਹਜ਼ਾਰ ਤੋਂ ਘੱਟੋ ਘੱਟ ਲਾਸ਼ਾਂ ਇਸ ਤਰ੍ਹਾਂ ਖੁਰਦ-ਬੁਰਦ ਹੋਈਆਂ। ਉਹ ਜਿਹਨੂੰ ਕਹਿੰਦੇ ਵੀ ਕਰਪਸ਼ਨ ਇੰਸਟੀਟਿਊਸ਼ਨਲਾਈਜ਼ ਹੋ ਗਈ। ਇੱਕ ਵਾਰੀ ਜਦੋਂ ਰੰਧਾਵਾ ਜੀ ਮੂੰਹ ਨੂੰ ਖੂਨ ਲੱਗ ਜੇ, ਫਿਰ ਤੁਹਾਨੂੰ ਪਤਾ ਹੈ ਫਿਰ ਤਾਂ ਚੱਲ ਤੋਂ ਚੱਲ ਹੀ ਹੁੰਦੀ ਹੈ। ਘੱਟ ਹੀ ਲੋਕ ਬਚੇ ਸੀ ਉਸ ਵੇਲੇ ਜਿਨ੍ਹਾਂ ਨੇ ਇਹ ਕੰਮ ਨਹੀਂ ਕੀਤਾ। ਸੋ ਜਿਹੜੀਆਂ ਉਹ ਆਦਤਾਂ ਪੈ ਗਈਆਂ, ਉਹ ਚਲੀ ਜਾਂਦੀਆਂ ਹੁਣ ਤੱਕ। ਤੇ ਹੁਣ ਜਿਹੜੀ latest ਇਹ ਸਿਚੁਏਸ਼ਨ ਹੈ, ਹੁਣ ਪੈਸਿਆਂ ਦੇ ਤਾਂ ਅੱਗੇ ਢੇਰ ਲੱਗੇ ਪਏ ਆ। ਤੇ ਜੇ ਦੇਖਿਆ ਜਾਵੇ ਤਾਂ ਲੈਵਲ ਤਾਂ ਡੀਆਈਜੀ ਹੈ ਨਾ, ਮਿਡਲ ਲੈਵਲ ਦਾ ਅਫਸਰ ਹੈ, ਟਾਪ ਲੈਵਲ ਤਾਂ ਹੈ ਨਹੀਂ। ਜੇ ਮਿਡਲ ਲੈਵਲ ਤੇ ਹੀ ਇੰਨਾ ਕੁਛ ਹੈਗਾ ਸੀਗਾ ਤੇ ਟਾਪ ਲੈਵਲ ਤੇ ਕੀ ਕੁਛ ਹੋਏਗਾ? ਸੋ ਗੱਲ ਅੱਗੇ ਵਧਣੀ ਚਾਹੀਦੀ ਹੈ। ਦੂਜੀ ਤੁਸੀਂ ਗੱਲ ਕੀਤੀ ਵੀ ਸਰਕਾਰ ਨੇ, ਮੁੱਖ ਮੰਤਰੀ ਨੇ ਰਿਐਕਟ ਨਹੀਂ ਕੀਤਾ ਹੋਮ ਮਿਨਿਸਟਰ ਅੱਗੇ। ਉਹਨਾਂ ਦਾ welcome ਕਰਨਾ ਚਾਹੀਦਾ ਸੀਗਾ, ਕਿਉਂਕਿ ਉਹਨਾਂ ਦਾ ਨਾਅਰਾ ਹੀ ਸੀ ਵੀ ਸਾਡੀ ਇਹ ਤਾਂ ਪਾਰਟੀ ਬਣੀ ਸੀ ਇੰਡੀਆ ਅਗੇਂਸਟ ਕਰਪਸ਼ਨ ਦੀ ਮੂਵਮੈਂਟ ਚੱਲੀ ਸੀ ਉਹਦੇ ਵਿੱਚੋਂ, ਬਈ ਅਸੀਂ ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ ਦੇਣੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਉਹਨਾਂ ਨੂੰ welcome ਕਰਨਾ ਚਾਹੀਦਾ ਸੀਗਾ ਕਿ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਸਾਡੀ ਸਰਕਾਰ 'ਚ ਅਫਸਰ ਕਰਪਟ ਸੀਗਾ, ਤੁਸੀਂ ਸੀਬੀਆਈ ਵਾਲੇ ਫੜ ਲਿਆ, ਚੰਗਾ ਕੀਤਾ, ਅਸੀਂ ਐਪਰੀਸ਼ੀਏਟ ਕਰਦੇ ਹਾਂ। ਹੁਣ ਤੱਕ ਹੈ ਹੀ ਕੁਝ ਨਹੀਂ। ਹੁਣ ਦੂਜਾ ਨਾਂ ਆ ਜਾਂਦਾ ਨਵਜੋਤ ਸਿੰਘ ਸਿੱਧੂ ਦਾ। ਹੁਣ ਜਿਹੜਾ ਦਲਾਲ ਹੈ, ਮੈਂ ਲਫ਼ਜ਼ ਦਲਾਲ ਵਰਤ ਰਿਹਾ, ਇਹ ਦਲਾਲ ਹੈ, ਪ੍ਰੋਫੈਸ਼ਨਲ ਦਲਾਲ ਹੁੰਦੇ ਆ ਕੁਛ, ਹਰ ਸਰਕਾਰ ਦੇ ਵਿੱਚ ਹੁੰਦੇ ਆ, ਜਿਹੜੇ ਕੰਮ ਕਰਾਉਂਦੇ ਆ ਉਹ ਇਹ ਦਲਾਲ ਇਸ ਤਰ੍ਹਾਂ ਹੀ ਐਕਟ ਕਰਦੇ ਆ ਵੀ ਕਿਸੇ ਮੰਤਰੀ ਦੇ ਨਾਲ ਲੱਗੇ, ਬਿਨਾਂ ਕਿਸੇ ਉਹਦੇ ਤੋਂ ਨਾਲ ਤੁਰੇ ਫਿਰੇ, ਨਾਲ ਫੋਟੋਆਂ ਪਾਈ ਗਏ, ਇਹ ਇੰਪ੍ਰੈਸ਼ਨ ਹੋ ਜਾਂਦਾ ਕਿ ਇਸ ਬੰਦੇ ਦੀ ਪਹੁੰਚ ਬਹੁਤ ਹੈ, ਉਸ ਕੰਟਰੈਕਟ ਨੂੰ ਫਿਰ ਉਹ ਵਰਤਦੇ ਆ।
ਬਿਲਕੁਲ।
ਸਾਨੂੰ ਮੈਨੂੰ ਲੱਗਦਾ ਕਿ ਉਹਨਾਂ ਦੇ ਵਿੱਚੋਂ ਹੈ। ਸੋ ਨਵਜੋਤ ਸਿੱਧੂ ਦਾ ਉਹਨੇ ਫਾਇਦਾ ਉਠਾਇਆ। ਨਵਜੋਤ ਸਿੱਧੂ ਨੂੰ ਪਤਾ ਸੀ ਕਿ ਨਹੀਂ, ਇਹ ਗੱਲ ਵੱਖਰੀ ਹੈਗੀ।
ਇਹ ਤਾਂ ਬਾਅਦ ਚ ਕਿਹਾ ਜਾਂਦਾ ਹੁੰਦਾ ਆਮ ਤੌਰ ਤੇ ਔਰ ਮੰਨ ਵੀ ਲਿਆ ਜਾਂਦਾ ਹੈ ਕਿ ਕੌਣ ਫੋਟੋ ਖਿਚਾ ਗਿਆ। ਕਈ ਅਫਸਰਾਂ ਨਾਲ ਮੇਰੀ ਅੱਜ ਗੱਲ ਹੋਈ ਜਦੋਂ ਮੈਂ ਖੰਗਾਲ ਰਿਹਾ ਸੀ ਇਸ ਵਿਅਕਤੀ ਦੀ, ਦਲਾਲ ਜਿਹਨੂੰ ਕਹਿ ਰਹੇ ਆਪਾਂ, ਕ੍ਰਿਸ਼ਾਨੂ ਦੀ ਪ੍ਰੋਫਾਈਲ, ਤਾਂ ਉਹਦੇ ਵਿੱਚ ਕਈ ਫੋਟੋਆਂ ਸੀ, ਕਿਸੇ ਨੂੰ ਬੁੱਕੇ ਦਿੰਦਿਆਂ, ਕਿਸੇ ਦੀ ਨਵੀਂ ਨਿਯੁਕਤੀ ਹੋਈ, ਕਿਸੇ ਨੂੰ ਨਵੀਂ ਅਪਾਇੰਟਮੈਂਟ ਮਿਲੀ, ਤੇ ਕਾਫੀ ਅਫਸਰ ਤਾਂ ਪੱਲਾ ਝਾੜ ਲੈਂਦੇ ਆ ਕਿ ਲੋਕ ਆ ਜਾਂਦੇ, ਫੋਟੋ ਖਿਚਾ ਲੈਂਦੇ, ਪਰ ਨਵਜੋਤ ਸਿੰਘ ਸਿੱਧੂ ਨਾਲ ਡਾਕਟਰ ਸੁਖਦੇਵ ਸਿੰਘ ਜੀ, ਫੋਟੋਆਂ ਬਹੁਤ ਤਰ੍ਹਾਂ ਦੀਆਂ ਨੇ ਔਰ ਉਹ ਫੋਟੋਆਂ ਦੇ ਵਿੱਚ ਇੰਟੀਮੇਸੀ ਦਿਖ ਰਹੀ ਹੈ, ਇੰਜ ਲੱਗਦਾ ਕਿ ਰਿਸ਼ਤਾ ਕਰੀਬ ਦਾ ਹੈ। ਔਰ ਜੇਕਰ ਨਵਜੋਤ ਸਿੰਘ ਸਿੱਧੂ ਇਸ ਬੰਦੇ ਬਾਰੇ ਨਹੀਂ ਸੀ ਜਾਣਦੇ, ਫਿਰ ਵੀ ਉਹਨਾਂ ਨੂੰ ਕਹਿਣਾ ਚਾਹੀਦਾ ਹੈ। ਜੇਕਰ ਇੰਨੇ ਸਮੇਂ 'ਚ ਉਹ ਨਹੀਂ ਜਾਣ ਸਕੇ ਤਾਂ ਉਹਨਾਂ ਦੇ ਆਪਣੀ ਸ਼ਖਸੀਅਤ ਤੇ ਵੀ ਹਰਫ ਆਊਗਾ, ਪ੍ਰਸ਼ਨ ਚਿੰਨ੍ਹ ਆਊਗਾ ਕਿ ਉਹ ਇੰਨੀ ਦੇਰ ਤੱਕ ਇਹੋ ਜਿਹੇ ਬੰਦੇ ਨੂੰ ਪਛਾਣ ਕਿਉਂ ਨਹੀਂ ਸਕੇ। ਪਤਾ ਤਾਂ ਲੱਗ ਹੀ ਜਾਂਦਾ ਹੁੰਦਾ, ਕੋਈ ਇੱਧਰੋਂ ਉੱਧਰੋਂ ਹੀ ਦੱਸ ਜਾਂਦਾ ਵੀ ਤੁਹਾਡੇ ਨਾਂ ਤੇ ਇਹਨੇ ਆਹ ਕੰਮ ਕਰ ਲਿਆ ਜੇ, ਕਿਉਂਕਿ ਆਦਤਨ ਲੋਕ ਮਜਬੂਰ ਹੁੰਦੇ ਨੇ। ਜਿਹੜਾ ਹੁਣ ਇੱਥੇ ਮੇਰਾ ਨਾਲ ਮੇਨ ਸਵਾਲ ਹੈ ਡਾਕਟਰ ਸੁਖਦੇਵ ਸਿੰਘ ਜੀ, ਇੱਕ ਤਾਂ ਇਹ ਕਿ ਜਦੋਂ ਹੁਣ ਉਹ ਸੀਬੀਆਈ ਦੀ ਹਿਰਾਸਤ ਵਿੱਚ ਹੈ ਤੇ ਕੁਦਰਤੀ ਤੌਰ ਤੇ ਉਹਨਾਂ ਲੋਕਾਂ ਦੇ ਸਾਹ ਤਾਂ ਚੜੇ ਹੀ ਰਹਿਣਗੇ ਜਿਹਨਾਂ ਲੋਕਾਂ ਕੋਲ ਉਹਨੇ ਕੋਈ ਕੰਮ ਕਰਾਏ ਹੋਣਗੇ, ਕੁਝ ਪੁਲਿਸ ਅਫਸਰ ਹੋਣਗੇ, ਕੁਝ ਜਿੰਨਾ ਮੈਂ ਜਿਵੇਂ ਬਿਊਰੋਕਰੇਟਸ ਦਾ ਜ਼ਿਕਰ ਕੀਤਾ, ਤਿੰਨ ਅਹਿਮ ਨਾਂ ਨੇ, ਤਿੰਨਾਂ ਦੇ ਵਿੱਚੋਂ ਇੱਕ ਵਿਅਕਤੀ ਪਿਛਲੇ ਸਮੇਂ 'ਚ ਜਦੋਂ ਇਹ ਸਰਕਾਰ ਬਣੀ ਸੀ ਉਦੋਂ ਵੀ ਪੰਗੇ 'ਚ ਆ ਗਿਆ ਸੀਗਾ, ਫਿਰ ਉਹ ਇੱਕ ਦੋ ਮਾਮਲਿਆਂ 'ਚ ਹੋਰ ਵੀ ਆਇਆ, ਅਹਿਮ ਮਾਮਲਿਆਂ ਦੇ ਵਿੱਚ ਉਹਦਾ ਨਾਂ ਆਇਆ ਸੀਗਾ। ਇੱਕ ਵਿਅਕਤੀ ਐਸਾ ਜਿਹੜਾ ਸੀਐਮਓ ਦੇ ਨੇੜੇ ਵੀ ਰਿਹਾ। ਹੁਣ ਇੱਥੇ ਸਵਾਲ ਇਹ ਹੈ ਕਿ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਆ ਜਾਂ ਅੱਗੇ ਕਿਸੇ ਤਰੀਕੇ ਨਾਲ, ਤਾਂ ਜਿਹੜੇ ਬੰਦੇ ਵੱਖ-ਵੱਖ ਮੌਕਿਆਂ ਤੇ ਉਹਦੇ ਸੰਪਰਕ 'ਚ ਆਏ ਹੋਣਗੇ ਉਹਨਾਂ ਦੀ ਤਕਲੀਫ ਵਧਣੀ ਸੁਭਾਵਿਕ ਹੈ। ਜਿੰਨਾ ਚਿਰ ਇਹ ਮਾਮਲਾ ਐਡਰੈਸ ਨਹੀਂ ਹੋ ਜਾਂਦਾ, ਮਾਮਲੇ ਟ੍ਰਾਇਲ ਤੱਕ ਨਹੀਂ ਜਾਂਦੇ, ਉਦੋਂ ਤੱਕ ਤਾਂ ਪਰੇਸ਼ਾਨੀ ਰਹਿੰਦੀ ਹੈ ਜੀ। ਇੱਕ ਪਹਿਲੂ ਹੋਰ ਅੱਗੇ ਜਾ ਕੇ ਡਿਸਕਸ ਕਰਦੇ ਆ ਵੀ ਕਈ ਵਾਰੀ ਕੁਝ ਕਾਂ ਮਾਰ ਕੇ ਟੰਗ ਲਏ ਜਾਂਦੇ ਆ ਤਾਂ ਕਿ ਸਾਰੀ ਬਿਊਰੋਕ੍ਰੇਸੀ 'ਚ ਰੌਲਾ ਪੈਂਦਾ ਰਵੇ, ਪੁਲਿਸ ਵਿੱਚ ਰੌਲਾ ਪੈਂਦਾ ਰਵੇ, ਕੇਂਦਰ ਦਾ ਰੋਲ ਸਿੱਧਾ ਸਿੱਧਾ ਹੋ ਜਾਂਦਾ, ਚਾਲੂ ਵੀ ਸਾਰੇ ਹੋ ਜਾਂਦੇ। ਸੋ ਪਹਿਲੀ ਗੱਲ ਕਿ ਇਨਵੈਸਟੀਗੇਸ਼ਨ 'ਚ ਕੀ ਕੁਝ ਆਉਣ ਵਾਲਾ, ਇਹ ਡਰੇ ਹੋਏ ਲੋਕ ਨੇ।
ਬਿਲਕੁਲ ਦਰੁਸਤ ਹੈ ਗੱਲ ਕਿ ਜਿਹੜੇ ਜਿਹੜੇ ਵੀ ਲੋਕ ਹੁੰਦੇ ਨੇ ਕਿਸੇ ਨਾ ਕਿਸੇ ਉਹਨਾਂ ਦੇ ਕੰਟੈਕਟ ਦੇ ਵਿੱਚ, ਉਹਨਾਂ ਨੂੰ ਡਰ ਤੇ ਲੱਗਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਹੁੰਦਾ ਕਿ ਉਹਨਾਂ ਨੂੰ ਵੀ ਹੱਥ ਪੈ ਸਕਦਾ। ਔਰ ਆਮ ਤੌਰ ਤੇ ਇਹ ਹੁੰਦਾ ਵੀ ਕੁਛ ਨਾ ਕੁਛ ਕਿਸੇ ਹੱਦ ਤੱਕ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਤਾਂ ਬਣ ਜਾਂਦੇ ਨੇ ਜਿਸ ਤਰ੍ਹਾਂ ਦਾ ਸਿਸਟਮ ਹੈ ਉਹਦੇ ਵਿੱਚ। ਤੇ ਜਿਹੜੀ ਪੁਲਿਸ ਦੀ ਇੰਟਰਨਲ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹਦੇ 'ਚ ਅਗਰ ਥੋੜਾ ਜਿਹਾ ਅਸੀਂ ਉਹਨੂੰ ਘੋਖੀਏ, ਕਿਉਂਕਿ ਮੈਂ ਜਦੋਂ ਇੱਕ ਵਾਰੀ ਪੁਲਿਸ ਰਿਫਾਰਮਸ ਦਾ ਇੱਕ ਸੀ ਪ੍ਰੋਗਰਾਮ ਬਣਿਆ ਤੇ ਉਹਦੇ 'ਚ ਇੱਕ ਸੈਮੀਨਾਰ ਸੀ, ਮੈਂ ਸਿਵਲ ਸੁਸਾਇਟੀ ਨੂੰ ਉਹਦੇ 'ਚ ਰਿਪਰੈਜ਼ੈਂਟ ਕਰਦੇ ਹੋਏ ਪਾਰਟਿਸਿਪੇਟ ਕੀਤਾ ਸੀਗਾ। ਤੇ ਉਹਦੇ 'ਚ ਇਹ ਹੈ ਕਿ ਵੀ ਇੱਕ ਤਾਂ ਇਹ ਹੁੰਦਾ ਕਿ ਪੁਲਿਸ ਦੀਆਂ ਕੰਪਲਸ਼ਨਸ ਹੁੰਦੀਆਂ ਨੇ ਕਿ ਉਹਨਾਂ ਨੇ ਜੇ ਕ੍ਰਿਮੀਨਲਸ ਨੂੰ ਫੜਨਾ ਹੈ ਤੇ ਉਹਨਾਂ ਦਾ ਰੂਟ ਕੀ ਹੈ, ਉਹ ਡੈਫੀਨਿਟਲੀ ਕ੍ਰਿਮੀਨਲਸ ਦੇ ਥਰੂ ਹੀ ਹੁੰਦਾ। ਤੇ ਜਿਹੜੇ ਪੈਟੀ ਕ੍ਰਿਮੀਨਲਸ ਹੁੰਦੇ ਨੇ, ਛੋਟੇ-ਮੋਟੇ ਕ੍ਰਾਈਮ ਕਰਨ ਵਾਲੇ ਨੇ, ਉਹਨਾਂ ਨੂੰ ਉਹ ਕਿਸੇ ਤਰੀਕੇ ਨਾਲ ਜਿਹੜਾ ਟਾਈ ਅਪ ਕਰ ਲੈਂਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਨੋਟਿਸ 'ਚ ਹੁੰਦਾ ਵੀ ਇਹ ਬੰਦਾ ਗਲਤ ਕੁਝ ਕਰ ਰਿਹਾ, ਪਰ ਉਹ ਉਧਰੋਂ ਥੋੜੀ ਜਿਹੀ ਅੱਖ ਮੀਟ ਲੈਂਦੇ ਨੇ ਤੇ ਉਹਦੇ ਤੋਂ ਇਨਫੋਰਮੇਸ਼ਨ ਜਿਹੜੀ ਆ ਉਹ ਗੈਦਰ ਕਰਦੇ ਨੇ। ਇੱਕ ਈਵਨ ਜਿਹੜਾ ਫੰਡ ਵੀ ਹੁੰਦਾ, ਜਿਹੜੇ ਵੱਡੇ ਆਫੀਸਰ ਨੇ ਉਹਨਾਂ ਕੋਲ, ਜਿਵੇਂ ਉਹਨਾਂ ਨੇ ਆਪਣੇ ਜਿਹੜੇ ਨੇ ਅੱਗੇ ਕੰਡਿਊਟਸ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਇੱਕ ਤਰ੍ਹਾਂ ਹੁੰਦਾ ਵੀ ਆਪਣੇ ਮੋਹਰੇ ਜਿਹੜੇ ਨੇ ਉਹਨਾਂ ਨੂੰ ਵੀ ਫੰਡਿੰਗ ਜਿਹੜੀ ਕਰਨੀ ਹੁੰਦੀ ਹੈ, ਉਹ ਇੱਕ ਅਫੀਸ਼ੀਅਲ ਇਸ ਤਰ੍ਹਾਂ ਦਾ ਫੰਡ ਵੀ ਹੁੰਦਾ। ਪਰ ਜਿਹੜੇ ਥੱਲੇ ਵਾਲਾ ਜਿਹੜਾ ਵਰਕ ਹੈ, ਉਹਨਾਂ ਕੋਲ ਦੇਖੋ ਬੜੀ ਬੜੀ ਥੋੜੀ ਥੋੜੀ ਅਮਾਉਂਟ ਹੈ। ਜੇ ਮੰਨ ਲਓ ਇੱਕ ਪੁਲਿਸ ਲੋਅਰ ਲੈਵਲ ਦੇ ਕਰਮਚਾਰੀ ਦੀ ਕਿਤੇ ਡਿਊਟੀ ਲੱਗੀ ਹੋਈ ਹੈ ਤੇ ਉਹਦੇ ਕੋਲ ਕੋਈ ਖਾਣਾ ਜਿਹੜਾ ਉਹਨੂੰ ਪਿੱਛੇ ਪਹੁੰਚਾਉਣ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ, ਤੇ ਉਹ ਆਮ ਤੌਰ ਤੇ ਲੋਕਾਂ ਤੋਂ ਹੀ ਖਾਣਾ ਜਿਹੜਾ ਇਧਰੋਂ ਉਧਰੋਂ ਕੀਤਾ ਜਾਂਦਾ ਪ੍ਰਬੰਧ। ਔਰ ਈਵਨ ਜੇ ਮੰਨ ਲਓ ਜਦੋਂ ਕਈ ਵਾਰੀ ਉਹ ਕਿਤੇ ਜਿਹੜਾ ਪੋਸਟਮਾਰਟਮ ਵੀ ਕਰਵਾਉਣ ਜਾਂਦੇ ਆ, ਤੇ ਪੋਸਟਮਾਰਟਮ ਦੇ ਲਈ ਫੀ ਵੀ ਜਿਹੜੀ ਹੁੰਦੀ ਆ ਉਹ ਵੀ ਕਈ ਵਾਰੀ ਉਹਨਾਂ ਲਈ ਮੁਸ਼ਕਲ ਹੁੰਦੀ ਹੈ, ਤੇ ਉਹਨਾਂ ਨੂੰ ਫਿਰ ਇਧਰੋਂ ਉਧਰੋਂ ਕੁਝ ਅਰੇਂਜਮੈਂਟ ਜਿਹੜੇ ਨੇ ਕਰਨੇ ਪੈਂਦੇ ਨੇ, ਜਿਹਦੇ ਨਾਲ ਥੋੜੀ ਥੋੜੀ ਕਰਪਸ਼ਨ ਦੀ ਸ਼ੁਰੂਆਤ ਹੋ ਜਾਂਦੀ ਹੈ। ਇਹ ਐਕਚੁਅਲੀ ਵਿਦਇਨ ਦਾ ਸਿਸਟਮ ਇਹ ਐਡਰੈਸ ਹੋਣੇ ਚਾਹੀਦੇ ਨੇ ਇਸ਼ੂ, ਇਹ ਇੱਕ ਉਹਦਾ ਪੱਖ ਹੈ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਕੁਝ ਲੋਕ ਨੇ ਉਹ ਥੋੜੇ ਹਾਈ ਪ੍ਰੋਫਾਈਲ ਫਿਰ ਵਿੱਚ ਮੀਡੀਏਟਰ ਬਣ ਜਾਂਦੇ ਨੇ। ਜਿਵੇਂ ਹੁਣ ਆਪਾਂ ਕੋਲੇ ਕ੍ਰਿਸ਼ਨੂ ਹੈ ਜਾਂ ਕ੍ਰਿਸ਼ਾਨੂ, ਜੋ ਵੀ ਉਹਦਾ ਨਾਮ ਹੈ, ਇਹ ਆਪਣੇ ਆਪ ਨੂੰ ਹਾਕੀ ਦਾ ਪਲੇਅਰ ਦੱਸਦਾ ਤੇ ਨਵਜੋਤ ਸਿੱਧੂ ਕ੍ਰਿਕਟ ਦੇ ਪਲੇਅਰ ਨੇ, ਇਹ ਨਾਭੇ ਦਾ, ਉਹ ਪਟਿਆਲੇ ਦੇ ਨੇ, ਤੋ ਇੱਕ ਕਨੈਕਸ਼ਨ ਬਣ ਜਾਂਦਾ ਹੈ। ਉਹਨੇ ਆਪਣੇ ਆਪ ਨੂੰ ਹੋ ਸਕਦਾ ਇਨੀਸ਼ੀਅਲੀ ਜਿਹੜਾ ਇੱਕ ਪਲੇਅਰ ਦੇ ਤੌਰ ਤੇ ਇੰਟਰੋਡਿਊਸ ਕੀਤਾ ਔਰ ਕੁਝ ਹੋਰ ਵੀ ਲੋਕ ਵਿੱਚ ਹੋਣਗੇ ਜਿਨ੍ਹਾਂ ਨੇ ਕੀਤਾ, ਤੇ ਉਸ ਤੋਂ ਬਾਅਦ ਜਿਹੜਾ ਨੇੜਤਾ ਬਣਦੀ ਗਈ। ਪਰ ਉਹ ਇਸ ਚੀਜ਼ ਨੂੰ ਨਾਲ ਵਰਤਦਾ ਗਿਆ, ਜਿਉਂ-ਜਿਉਂ ਫੋਟੋ ਪਾਈ ਗਿਆ ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਨੇ ਫੋਟੋ ਜਿਹੜੀਆਂ ਨੇ ਲੋਕਾਂ ਦੇ ਵਿੱਚ ਸਰਕੂਲੇਟ ਹੁੰਦੀਆਂ ਗਈਆਂ। ਆਫੀਸਰ ਵੀ ਜਿਹੜਾ ਉਹ ਥੋੜਾ ਬਹੁਤਾ ਮਾਣ ਦੇਣਾ ਸ਼ੁਰੂ ਕਰ ਦਿੰਦੇ ਨੇ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਕਨੈਕਸ਼ਨ ਨੇ, ਤੇ ਇਸ ਤਰੀਕੇ ਨਾਲ ਇੱਕ ਹੌਲੀ ਹੌਲੀ ਬੰਦਾ ਜਿਹੜਾ ਵੱਡਾ ਉਹ ਵਿਚੋਲਾ ਬਣ ਜਾਂਦਾ ਕੰਮ ਕਰਾਉਣ ਲਈ। ਤੇ ਜਿੱਥੋਂ ਹੁਣ ਜੇ ਮੈਂ ਥੋੜਾ ਜਿਹਾ ਇਹਦੇ 'ਚ ਕਰਾਂ ਵੀ ਜਿਹੜਾ ਬੱਤਾ ਹੈ ਜਿਸ ਦੇ ਖਿਲਾਫ 2023 ਦੇ ਵਿੱਚ FIR ਦਰਜ ਹੋਈ ਸੀ। ਹੁਣ ਜੇ FIR ਦਰਜ ਹੁੰਦੀ ਹੈ ਤੇ ਉਹਦਾ ਕੋਈ ਨਾ ਕੋਈ ਆਧਾਰ ਤਾਂ ਹੁੰਦਾ ਹੀ ਹੈ। 2023 ਚ ਉਹਦੇ ਖਿਲਾਫ FIR ਹੋਈ, ਉਹਦੇ ਚ ਕੁਝ ਜਿਹੜਾ ਟੈਕਸ ਇਵੇਜਨ ਦੀ ਗੱਲ ਸੀ। ਔਰ ਇਹ ਮੈਂ ਇੱਥੇ ਜ਼ਰੂਰ ਮੈਂਸ਼ਨ ਕਰਾਂਗਾ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਦਾ ਜਿਹੜਾ ਧੰਦਾ, ਉਹਦੇ ਚ ਟੈਕਸ ਇਵੇਜਨ ਕਾਫੀ ਹੁੰਦੀ ਹੈ। ਤੇ ਜਦੋਂ ਇਸ ਤਰ੍ਹਾਂ ਦੇ ਪੈਸੇ ਬਣ ਰਹੇ ਹੁੰਦੇ ਨੇ, ਜੇ ਪੁਲਿਸ ਦੇ ਨੋਟਿਸ 'ਚ ਹੈ ਤੇ ਡੈਫੀਨਿਟਲੀ ਫਿਰ ਉਹ ਹਿੱਸਾ ਪੱਤੀ ਜਿਹੜੀ ਹੈ ਬਣ ਜਾਂਦੀ ਹੈ। ਜਾਂ ਤਾਂ ਐਕਚੁਅਲੀ ਚਾਹੀਦਾ ਤੇ ਇਹ ਆਈਡਲੀ ਕਿ ਪੁਲਿਸ ਆਫੀਸਰ ਉੱਤੇ ਐਕਸ਼ਨ ਕਰੇ, ਇਹ ਗੱਲ ਨੂੰ ਰੋਕੇ, ਇਹ ਗੱਲ ਨੂੰ ਚੈੱਕ ਕੀਤਾ ਜਾਵੇ ਸੁਸਾਇਟੀ ਦੀ ਬੈਟਰਮੈਂਟ ਵਾਸਤੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਇਸੇ ਕਰਕੇ ਜਿਹੜਾ ਇੱਕ ਕਰਪਸ਼ਨ ਦਾ ਸਿਸਟਮ ਕ੍ਰੀਏਟ ਹੋ ਜਾਂਦਾ। ਔਰ ਹੁਣ ਜਿਹੜੇ ਨੇ ਕ੍ਰਿਸ਼ਾਨੂ ਜਿਹੜੇ ਨੇ ਜਾਂ ਕ੍ਰਿਸ਼ਨਾ, ਇਹ ਬੜੇ ਮਸ਼ਹੂਰ ਹੋਏ ਹੋਏ ਨੇ ਇਸ ਗਲਤ ਕਾਰਨਾਂ ਕਰਕੇ। ਔਰ ਜਿਹਦੇ ਜਿਹਦੇ ਨਾਲ ਵੀ ਇਹਨਾਂ ਦੇ ਕਨੈਕਸ਼ਨ ਨੇ ਉਹਨਾਂ ਨੂੰ ਡਰ ਲੱਗ ਰਿਹਾ, ਜਿਹਦੇ ਨਾਲ ਵੀ ਉਹਦੀਆਂ ਫੋਟੋ ਸਾਹਮਣੇ ਆ ਰਹੀਆਂ ਨੇ ਉਹ ਇਸ ਡਰ ਦੇ ਵਿੱਚ ਨੇ ਕਿ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਜਾਏ। ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦਾ ਸੰਬੰਧ ਹੈ, ਉਹਨਾਂ ਦੇ ਬਾਰੇ ਚ ਤਾਂ ਇਮਾਨਦਾਰੀ ਜਿਹੜੀ ਹੈ, ਜਿਵੇਂ ਤੁਸੀਂ ਬਿਲਕੁਲ ਠੀਕ ਕਿਹਾ ਸੀ ਕਿ ਉਹਨਾਂ ਦਾ ਇਹ ਟ੍ਰੇਡਮਾਰਕ ਹੈ, ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਘਪਲੇਬਾਜ਼ੀ, ਸਿੱਧੇ ਤੌਰ ਤੇ ਉਹ ਪੈਸੇ ਲੈਣ ਵਾਲੀ ਗੱਲ ਕੋਈ ਉਹਨਾਂ ਦੇ ਵਿੱਚ ਹੋਵੇ, ਤੇ ਉਹਨਾਂ ਨੂੰ ਕਲੀਅਰ ਕਰ ਦੇਣਾ ਚਾਹੀਦਾ ਹੈ। ਉਹਨਾਂ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਹੈ। ਇਹ ਆਪਣਾ ਜਿਹੜਾ ਬਿਲਕੁਲ ਇੱਕ ਸਟੇਟਮੈਂਟ ਜਾਰੀ ਕਰਨੀ ਚਾਹੀਦੀ ਹੈ ਕਿ ਮੇਰੇ ਉਹਦੇ ਨਾਲ ਕਿਹੋ ਜਿਹੇ ਸੰਬੰਧ ਸੀ, ਜੇ ਸੰਬੰਧ ਹੈ ਵੀ ਸੀ ਤੇ ਮੈਂ ਉਹਨਾਂ ਨੂੰ ਡਿਸਓਨ ਕਰਦਾ, ਔਰ ਜੋ ਇਹ ਇਸ ਟਾਈਮ ਐਕਸ਼ਨ ਹੋਇਆ ਡੀਆਈਜੀ ਭੁੱਲਰ ਦੇ ਖਿਲਾਫ, ਉਹਦੇ ਬਾਰੇ ਚ ਵੀ ਉਹ ਆਪਣੀ ਰਾਏ ਜਿਹੜੀ ਹੈ ਐਕਸਪ੍ਰੈਸ ਕਰ ਸਕਦੇ ਨੇ, ਕਿਉਂਕਿ ਉਹਨਾਂ ਨੇ ਪਿੱਛੇ ਜੇ ਇਹ ਵੀ ਇੱਛਾ ਜ਼ਾਹਰ ਕੀਤੀ ਸੀ ਕਿ ਉਹ ਇਲੈਕਸ਼ਨ ਲੜਨਾ ਚਾਹਣਗੇ। ਜੇ ਉਹਨਾਂ ਨੇ ਪੋਲਿਟਿਕਸ 'ਚ ਐਕਟਿਵ ਹੋਣਾ ਤੇ ਉਹਨਾਂ ਲਈ ਇਹ ਬਹੁਤ ਇੰਪੋਰਟੈਂਟ ਗੱਲ ਹੈ।
ਜੀ ਸਰ ਜਗਤਾਰ ਸਿੰਘ ਜੀ, ਇੱਕ ਤਾਂ ਇਹ ਕਿ ਜਦੋਂ ਸਾਰਾ ਇੰਨਾ ਕੁਝ ਹੋ ਗਿਆ ਤਾਂ ਨੋ ਡਾਊਟ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਤਾਂ ਪੰਜਾਬ ਸਰਕਾਰ ਵੀ ਅੱਗੇ ਵਧਾ ਸਕਦੀ ਸੀ। 7.5 ਕਰੋੜ ਹੁਣ ਤੱਕ ਪਤਾ ਲੱਗਿਆ ਕਿ ਆ ਗਿਆ ਤੇ ਹੋਰ ਕਈ ਕੁਝ ਜਿਹੜਾ ਉਹ ਬਰਾਮਦ ਹੋਇਆ। ਹੁਣ ਜੇ ਪੰਜਾਬ ਦੀ ਸਰਕਾਰ ਇਹਦੇ 'ਚ ਆਪਣਾ ਚਿਹਰਾ ਸਾਫ਼ ਕਰਨਾ ਚਾਹੁੰਦੀ ਸੀ ਨਾ, ਤੇ ਉਹਨੂੰ ਤੁਰੰਤ ਪ੍ਰਭਾਵ ਨਾਲ ਜੇ ਸੁਖਪਾਲ ਖਹਿਰਾ ਦੇ ਖਿਲਾਫ ਇਨਵੈਸਟੀਗੇਸ਼ਨ ਚਾਲੂ ਆ ਜਾਂ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਤੁਸੀਂ ਰੱਖ ਸਕਦੇ ਹੋ ਚਾਲੂ, ਬਿਕਰਮ ਮਜੀਠੀਆ ਦੇ ਖਿਲਾਫ ਹੈ, ਤਾਂ ਇਹ ਕੈਸ਼ ਫੜਿਆ ਗਿਆ, ਇਸ ਬੰਦੇ ਦੇ ਖਿਲਾਫ ਮੁੱਢਲੀ ਤਾਂ FIR ਦਰਜ ਹੋ ਗਈ ਹੋਣੀ ਚਾਹੀਦੀ ਸੀ ਜਾਂ ਕਰ ਦੇਣਗੇ ਜੀ, ਹੋ ਜੂ ਇਹਦਾ ਮਤਲਬ। ਦੂਜਾ, ਇਹਦੇ ਵਿੱਚ ਈਡੀ ਦਾ ਦਖਲ ਵੀ ਜ਼ਰੂਰ ਆ ਜਾਣਾ। ਜਿਹੜਾ ਤੀਜਾ ਸਵਾਲ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਕ੍ਰਿਸ਼ਾਨੂ ਜਿਹੜਾ ਇਹਨੂੰ ਤਾਂ ਫਿਰ ਇਸ ਵੇਲੇ ਮੋਹਰੇ ਵਜੋਂ ਵਰਤਿਆ ਜਾ ਰਿਹਾ ਹੋਊਗਾ ਸੀਬੀਆਈ ਲਈ, ਸਭ ਤੋਂ ਤਰੁੱਪ ਦਾ ਪੱਤਾ ਤਾਂ ਇਹੀ ਹੋਊਗਾ ਨਾ ਕਿ ਗੱਲ ਤਾਂ ਹੁਣ ਭੁੱਲਰ ਤਾਂ ਹੋ ਗਿਆ ਜੋ ਹੋ ਗਿਆ, ਕਿਹੜੇ ਕਿਹੜੇ ਕੰਮ ਪਿਛਲੇ ਕੁਝ ਸਾਲਾਂ ਦੇ ਵਿੱਚ ਇਸ ਬੰਦੇ ਨੇ ਕਰਵਾਏ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਤਾਂ ਬਹੁਤ ਪੁਰਾਣੀ ਗੱਲ ਹੋ ਗਿਆ, ਹੁਣ ਤਾਂ ਨਵੀਂ ਸਰਕਾਰ 3.5 ਸਾਲ ਪੂਰੇ ਕਰ ਚੁੱਕੀ ਆ। ਸੋ ਇਹਦਾ ਮਤਲਬ ਹੈ ਕਿ ਪਿਛਲੇ ਸਮੇਂ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮ ਇਹਨੇ ਅੜੇ ਹੋਏ ਕਢਾਏ ਤੇ ਕਿੰਨਾ ਕੋਲੇ ਦੇਖਿਆ ਗਿਆ। ਸੋ ਇਹ ਵੀ ਬੜਾ ਅਹਿਮ ਸਵਾਲ ਹੋਊਗਾ ਨਾ ਕਿ ਹੁਣ ਰਡਾਰ ਤੇ ਕੌਣ ਕੌਣ ਨੇ, ਇਹ ਰਡਾਰ ਵਾਲੀ ਗੱਲ ਤੇ ਜ਼ਿਆਦਾ ਨਜ਼ਰ ਆ ਰਹੀ ਹੈ ਸਭ ਦੀ।
ਤੁਸੀਂ ਜਿਹੜੀ ਪਹਿਲੀ ਗੱਲ ਕੀਤੀ ਨਾ ਪੰਜਾਬ ਸਰਕਾਰ ਵਾਲੀ, ਮੈਨੂੰ ਇਹ ਲੱਗਦਾ ਵੀ ਚਲੋ ਇੱਕ ਗੱਲ ਤਾਂ ਬੜੇ ਸਪਸ਼ਟ ਹੁੰਦੀ ਹੈ ਵੀ ਇੱਕੋ ਆਫੈਂਸ ਤੇ ਦੋ FIR ਨਹੀਂ ਹੁੰਦੇ।
ਅੱਛਾ,
ਇੱਕ ਏਜੰਸੀ ਜਦੋਂ ਕਰ ਰਹੀ ਹੋਵੇ ਨਾ, ਫਿਰ ਦੂਸਰੀ ਏਜੰਸੀ ਉਹਦਾ FIR ਮੇਰੇ ਖਿਆਲ ਦੇ ਵਿੱਚ ਨਹੀਂ ਕੱਢਦੀ ਹੁੰਦੀ।
ਠੀਕ ਹੈ।
ਉਹ ਵੱਖਰਾ, ਉਹ ਹੁਣ ਜਿਵੇਂ ਇਨਕਮ ਟੈਕਸ ਵਾਲੇ ਆ, ਉਹ ਵੱਖਰੀ ਵੱਖਰੀ ਆਪਣੀ ਪੜਤਾਲ ਸ਼ੁਰੂ ਕਰ ਸਕਦੇ ਆ। ਈਡੀ ਉਹਦੇ ਵਿੱਚ ਹੀ ਆਉਂਦਾ ਹੈ। ਹਾਂਜੀ, ਈਡੀ ਦਾ ਆਪਣੀ ਕਰਕੇ ਇਨਵੈਸਟੀਗੇਸ਼ਨ ਉਹ ਹੁੰਦਾ ਵੀ ਤੁਹਾਡੀ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਗੱਲ ਆ ਜਾਂਦੀ। ਇਹ ਹੈ ਹੀ ਤੇ ਬੇਸਿਕਲੀ ਤਾਂ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਗੱਲ ਹੈ ਨਾ।
ਈਡੀ ਤਾਂ ਮੇਰੇ ਖਿਆਲ ਮਨੀ ਲਾਂਡਰਿੰਗ ਕਰਦੀ ਹੈ, ਹਨਾ?
ਉਹ ਮਨੀ ਲਾਂਡਰਿੰਗ ਕਰਦੀ, ਉਹ ਇਹਦੇ ਵਿੱਚ ਨਹੀਂ, ਉਹਦੇ ਇਨਕਮ ਟੈਕਸ ਦਾ ਕੇਸ ਜ਼ਰੂਰ ਬਣਦਾ ਹੈ। ਹਾਂਜੀ, ਸੋ ਈਡੀ ਦਾ ਨਹੀਂ ਬਣਦਾ। ਸੋ ਇਸ ਕਰਕੇ ਪੰਜਾਬ ਸਰਕਾਰ ਆਪਣੇ ਤਰਫ ਤੋਂ ਇਹ ਤੇ ਵੱਖਰਾ ਕੇਸ ਨਹੀਂ ਬਣਾਏਗੀ। ਹਾਂ, ਜੇ ਕੇਸ ਬਣਾਉਣਾ ਹੀ ਹੈ, ਜੇ ਤੁਸੀਂ ਆਪਣਾ ਵਾਅਦਾ ਪੂਰਾ ਕਰਨਾ, ਦੋ ਚਾਰ ਅਫਸਰ ਆਪ ਹੀ ਟੰਗ ਦਿਓ, ਉਸ ਤੋਂ ਬਾਅਦ ਇਹੀ ਹੋ ਸਕਦਾ ਨੇ। ਸੋ ਇਹ ਸਾਰਿਆਂ ਨੂੰ ਪਤਾ ਵੀ ਕਿੱਥੇ ਕਿੱਥੇ ਕੀ ਹੁੰਦਾ। ਜੇ ਹਾਊਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਇੱਕ ਮਿਨਿਸਟਰ ਤੇ ਸਿੱਧੀ ਐਲੀਗੇਸ਼ਨ ਲਾ ਸਕਦਾ ਹੈ, ਔਰ ਹਾਊਸ ਚਲਾਉਣੀ ਬਹੁਤ ਵੱਡੀ ਗੱਲ ਹੁੰਦੀ ਹੈ, ਰਿਕਾਰਡ ਦਾ ਪਾਰਟ ਹੈ ਸਰ, ਬਾਕੀ ਕੀ ਰਹਿ ਜਾਂਦਾ? ਸੋ ਬਾਕੀ ਜਿਹੜੇ ਤੁਸੀਂ ਬਾਕੀ ਅਫਸਰਾਂ ਦੀ ਗੱਲ ਕੀਤੀ ਹੈ, ਉਹ ਠੀਕ ਹੈ। ਤੁਸੀਂ ਹੁਣ ਇਹ ਤਾਂ ਨਾ ਕਰੋ ਵੀ ਜੇ ਸੀਬੀਆਈ ਨੇ ਫੜ ਲਿਆ ਸ਼ਾਨੂ ਨੂੰ ਤੇ ਉਹ ਬਾਕੀ ਸਾਰੇ ਨਾ ਦੱਸਦੇ ਕੋਈ। ਜੇ ਕੋਈ ਬੰਦਾ ਲੋਕਾਂ ਦੇ ਕੰਮ ਕਰਾ ਰਿਹਾ ਸੀ, ਭਲਾ ਵੀ ਤਾਂ ਕਰ ਰਿਹਾ ਸੀ ਨਾ। ਹਾਂਜੀ, ਲੋਕਾਂ ਦੇ ਕੰਮ ਤਾਂ ਅੜੇ ਹੋਏ ਸੀਗੇ ਸਰਕਾਰ ਤੋਂ, ਜੇ ਨਹੀਂ ਹੁੰਦੇ, ਜੇ ਕੋਈ ਬੰਦਾ ਵਿੱਚੋਂ ਪੈ ਕੇ ਕੰਮ ਕਰਾ ਰਿਹਾ ਤੇ ਚਾਰ ਪੈਸੇ ਆਪਣੇ ਬਣਾ ਰਿਹਾ ਤੇ ਕਿਸੇ ਨੂੰ ਕੀ ਫਰਕ ਪੈਂਦਾ ਜੀ?
ਵਧੀਆ।
ਦੇਖੋ, ਉਹਦੇ 'ਚ ਅਫਸਰ ਵੀ ਖੁਸ਼, ਜਿਹਦਾ ਕੰਮ ਹੋ ਰਿਹਾ ਉਹ ਵੀ ਖੁਸ਼। ਐਵੇਂ ਵਿੱਚੋਂ ਕੋਈ ਜਿਹਦੀ ਜ਼ਬਰਦਸਤੀ ਬਾਂਹ ਕਿਤੇ ਮਰੋੜੀ ਜਾਂਦੀ ਗਲਤੀ ਨਾਲ, ਉਹ ਸ਼ਿਕਾਇਤ ਕਰ ਦਿੰਦਾ। ਸੋ ਇਹ ਗੱਲ ਹੈ, ਲੇਕਿਨ ਪਤਾ ਰੰਧਾਵਾ ਜੀ ਸਾਰਿਆਂ ਦਾ ਹੀ ਹੁੰਦਾ ਹੈ ਏਜੰਸੀਆਂ ਨੂੰ ਆਲਮੋਸਟ ਵੀ ਕੌਣ ਕਿੱਥੇ ਕੀ ਕਰ ਰਿਹਾ। ਇਹਦਾ ਕਿਹੜਾ ਅੜਿੱਕੇ ਕਿਸ ਵੇਲੇ ਆ ਗਿਆ, ਤੇ ਅੜਿੱਕੇ ਆਉਣ ਦਾ ਵੀ ਕੋਈ ਕਾਰਨ ਹੋਰ ਹੋ ਸਕਦਾ ਹੁੰਦਾ ਕਈ ਵਾਰੀ। ਚਲੋ, ਲੇਕਿਨ ਆਪਾਂ ਤਾਂ ਇੱਕ ਗੱਲ ਕਵਾਂਗੇ ਮੁੜ ਕੇ ਫਿਰ ਬਈ ਸਰਕਾਰ ਨੂੰ ਤਾਂ ਚਾਹੀਦਾ welcome ਕਰੇ, ਐਂਟੀ ਕਰਪਸ਼ਨ ਕੰਪੇਨ ਹੈ ਸੀਬੀਆਈ ਦੀ। ਉਹ ਤਾਂ ਕਹਿਣ ਵੀ ਸਾਡੀ ਸਰਕਾਰ ਨੂੰ ਦੀ ਪੂਰੀ ਤਰ੍ਹਾਂ ਸਫਾਈ ਕਰ ਦਿਓ, ਜੇ ਕਿਤੇ ਸਾਥੋਂ ਕੋਈ ਨਹੀਂ ਫੜਿਆ ਗਿਆ, ਉਹਦੇ ਚ ਕੀ ਹੈ।
ਇੱਕ ਵੱਡੇ ਪੁਲਿਸ ਅਧਿਕਾਰੀ ਨਾਲ ਜਦੋਂ ਮੇਰੀ ਗੱਲ ਹੋ ਰਹੀ ਸੀ ਤੇ ਮੈਂ ਪੁੱਛਿਆ ਵੀ ਭੁੱਲਰ ਸਾਹਿਬ ਨੇ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਸਵਾਲਾਂ 'ਚ ਲੈਂਦਾ, ਤੇ ਉਹ ਬੜੀ ਵਧੀਆ ਉਹਨਾਂ ਦੀ ਟਿੱਪਣੀ ਸੀ, ਇਹਨੂੰ ਤੁਸੀਂ ਵਿਅੰਗ 'ਚ ਵੀ ਲੈ ਸਕਦੇ ਹੋ ਤੇ ਤਰਾਸਦੀ ਵਜੋਂ ਵੀ ਦੇਖ ਸਕਦੇ ਹੋ। ਉਹ ਕਹਿੰਦੇ ਵੀ ਦੁੱਧ ਚੋਣਾ ਹੁੰਦਾ ਨਾ, ਜਦੋਂ ਤੁਸੀਂ ਦੁੱਧ ਚੋਂਦੇ ਹੋ ਤਾਂ ਜਿਹੜਾ ਧਾਰ ਕੱਢ ਕੇ ਜਾਂ ਦੁੱਧ ਕੱਢ ਕੇ ਉੱਠ ਜਾਂਦੇ ਹੋ ਤਾਂ ਠੀਕ ਹੈ, ਜੇ ਤੁਸੀਂ ਥਣਾਂ ਨਾਲ ਚਿੰਬੜੇ ਰਹਿੰਦੇ ਹੋ ਤੇ ਉਹਨਾਂ 'ਚੋਂ ਖੂਨ ਵਗਣ ਲੱਗ ਪੈਂਦਾ। ਸੋ ਇਹ ਸੁਸਾਇਟੀ ਦੀ ਜਿਹੜੀ ਇਹ ਸਥਿਤੀ ਹੋ ਗਈ ਆ ਕਿ ਸਾਡਾ ਹੁਣ ਲਾਲਚ, ਸਾਡਾ ਖਪਤ ਸਾਡਾ ਇੰਨਾ ਕੁ ਵੱਧ ਗਿਆ, ਭੁੱਖ ਵੱਧ ਗਈ ਹੈ, ਉਸ ਤੋਂ ਬਾਅਦ ਫਿਰ ਸਾਰਾ ਕੁਝ ਹੀ ਚਲੇ ਜਾਂਦਾ ਹੈ। ਸਰਦਾਰ ਜਗਤਾਰ ਸਿੰਘ ਜੀ, ਅਗਲਾ ਮੁੱਦਾ ਜ਼ਰੂਰ ਟੱਚ ਕਰ ਦਿਓ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅੱਜ ਨਾਮਜ਼ਦਗੀ, ਪੋਲੀਟੀਕਲ ਦੇਖਿਆ ਜਾਵੇ ਤਾਂ ਕੋਈ ਇੰਡੀਪੈਂਡੈਂਟ ਦੂਜੇ ਕੁਝ ਰਹਿ ਗਏ ਹੋਣ ਤਾਂ ਵੱਖਰੀ ਗੱਲ ਹੈ, ਲੇਕਿਨ ਪੰਥਕ ਉਮੀਦਵਾਰ ਦੇ ਕਾਗਜ਼ ਦਾਖਲ ਕਰਨ ਤੋਂ ਬਾਅਦ ਜਿਹੜੇ ਅਹਿਮ ਉਮੀਦਵਾਰ ਸੀ ਉਹਨਾਂ ਚੋਂ ਹੁਣ ਸ਼ਾਇਦ ਕੋਈ ਨਹੀਂ ਬਚਿਆ ਦਾਖਲ ਕਰਨ ਵਾਲਾ। ਤੇ ਮਨਦੀਪ ਸਿੰਘ ਦੇ ਕਾਗਜ਼ ਦਾਖਲ ਕਰਾਉਣ ਲਈ ਲਗਭਗ ਸਾਰੀਆਂ ਹੀ ਪੰਥਕ ਧਿਰਾਂ ਉੱਥੇ ਮੌਜੂਦ ਸੀਗੀਆਂ। ਕਿਵੇਂ ਸੀਨ ਨੂੰ ਦੇਖਿਆ ਤੁਸੀਂ?
ਹੁਣ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ ਸਾਰੀਆਂ ਹੀ ਮੁੱਖ ਧਿਰਾਂ ਨੇ ਆਪਦੇ ਕੈਂਡੀਡੇਟਸ ਨੇ ਨੋਮੀਨੇਸ਼ਨ ਫਾਈਲ ਕਰਤੀ, ਤਾਂ ਸਿਚੁਏਸ਼ਨ ਕਲੀਅਰ ਹੋ ਗਈ that ਵੇ, ਜਿੱਥੋਂ ਤੱਕ ਕੈਂਡੀਡੇਟਸ ਦੀ ਗੱਲ ਹੈਗੀ ਹੈ। ਤੇ ਸਾਰਿਆਂ ਦੇ ਸੀਨ ਆਪਾਂ ਦੇਖੇ ਵੀ ਜਿਹੜੇ ਜਲੂਸ ਸਾਰਿਆਂ ਨੇ ਕੱਢੇ, ਤੇ ਜਲੂਸ ਤਾਂ ਸਾਰਿਆਂ ਦੇ ਵਧੀਆ ਹੁੰਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ।
ਹੂੰ
ਉਹ ਮੈਂ ਤਾਂ ਸਿਰਫ ਇੱਕ ਡਿਸਟਿੰਕਸ਼ਨ ਕਰਦਾ ਹੁੰਦਾ ਹੈ ਬਈ ਜਿਹੜਾ ਮੂਡ ਹੈ ਜਲੂਸ ਦੇ ਵਿੱਚ ਉਹ ਕੀ ਹੈ। ਅੱਜ ਕੱਲ ਹਰ ਪਾਰਟੀ ਬੰਦੇ ਇਕੱਠੇ ਕਰ ਲੈਂਦੀ, ਕੋਈ ਉਹਦੇ ਬਾਰੇ ਕੋਈ ਬਹੁਤਾ ਨਹੀਂ ਇਹ ਅਸੈਸਮੈਂਟ ਹੁੰਦੀ ਵੀ ਇਹ ਮੂਡ ਓਕੇ, ਇਹ ਪਾਰਟੀ ਦੀ ਸਪੋਰਟ ਹੈ ਨਹੀਂ ਹੈ, ਉਹ ਲੋਕ ਆ ਜਾਂਦੇ ਆ, ਮੋਬਿਲਾਈਜ਼ ਕਰ ਲੈਂਦੇ ਆ, ਲੇਕਿਨ ਮੂਡ ਇੱਕ ਡਿਫਰੈਂਟ ਹੁੰਦਾ। ਸੋ ਉਹ ਜਿਹੜਾ ਮੈਂ ਸਾਰਾ ਦੇਖ ਰਿਹਾ ਸੀ ਨਾ, ਹੁਣ ਤੁਸੀਂ ਦੇਖੋ ਵੀ ਰੂਲਿੰਗ ਪਾਰਟੀ ਨੇ ਬਹੁਤ ਸੋਹਣਾ ਇਕੱਠ ਕੀਤਾ, ਸੁਖਬੀਰ ਸਿੰਘ ਬਾਦਲ ਨੇ ਬਹੁਤ ਸੋਹਣਾ ਇਕੱਠ ਕੀਤਾ, ਨੋ ਡਾਊਟ, ਤੇ ਅੱਜ ਮਨਦੀਪ ਸਿੰਘ ਦਾ ਇਕੱਠ ਸੀਗਾ।
ਹੂੰ
ਚਲੋ ਉਹ ਹੁਣ ਜਦੋਂ ਤੁਸੀਂ ਲਫ਼ਜ਼ ਵਰਤਦੇ ਪੰਥਕ ਕੈਂਡੀਡੇਟ, ਇੱਥੇ ਗੱਲ ਮੁੱਕ ਜਾਂਦੀ ਕਈ ਵਾਰੀ। ਪੰਥ ਅਲੱਗ ਹੈ, ਸ਼੍ਰੋਮਣੀ ਅਕਾਲੀ ਦਲ ਅਲੱਗ ਹੈ, ਇਹ ਨਿਬੇੜਾ ਤਾਂ ਇੱਥੇ ਹੋ ਗਿਆ ਇੱਕ ਤਾਂ, ਤੇ ਸਾਰੀਆਂ ਪੰਥਕ ਧਿਰਾਂ ਇੱਥੇ ਸੀਗੀਆਂ। ਤੇ ਜਿਹੜੇ ਮੈਂ ਜਜ਼ਬੇ ਦੀ ਗੱਲ ਕਰਦਾ, ਜਦੋਂ ਮੈਂ ਕਹਿੰਦਾ ਇੱਕ ਪਾਸੇ ਮਕੈਨੀਕਲ ਗੈਦਰਿੰਗ ਹੁੰਦੀ ਹੈ, ਇੱਕ ਪਾਸੇ ਜਜ਼ਬਾਤੀ ਗੈਦਰਿੰਗ ਹੁੰਦੀ ਹੈ। ਸੋ ਸ਼ੁਰੂਆਤ ਹੋ ਗਈ ਅੱਜ। ਇਸ ਤੋਂ ਅੱਗੇ ਹੁੰਦਾ ਹੈ ਵੀ ਇਸ਼ੂਜ਼ ਕਿਵੇਂ ਫਰੇਮ ਹੋ ਰਿਹਾ। ਇਹ ਆਪਾਂ ਨਾ ਪਹਿਲਾਂ ਤਰਨਤਾਰਨ ਦਾ ਇਹ ਜਿਹੜਾ ਇਹ ਇਲਾਕਾ ਹੈ ਤਰਨਤਾਰਨ ਪੱਟੀ, ਇਹਦਾ ਖਾਸਾ ਮੈਂ ਪੁਰਾਣਾ ਸ਼ੇਅਰ ਕਰਦਾ ਥੋੜਾ ਜਿਹਾ, ਉਹ ਤੋਂ ਫਿਰ ਜਿਹੜਾ ਲੋਕ ਕਿਵੇਂ ਬਿਹੇਵ ਕਰਦੇ ਉਹ ਸਮਝ ਆਉਂਦੀ ਹੈ।
ਜੀ। ਹੂੰ
ਗੱਲ ਤਾਂ ਹੈ ਬਹੁਤ ਪੁਰਾਣੀ, ਲੇਕਿਨ ਖਾਸਾ ਜਦੋਂ ਆਪਾਂ ਖਾਸੇ ਦੀ ਗੱਲ ਕਰਦੇ ਉਹ ਬਦਲਦਾ ਨਹੀਂ ਹੁੰਦਾ। ਪ੍ਰਤਾਪ ਸਿੰਘ ਕੈਰੋਂ ਜਦੋਂ ਮੁੱਖ ਮੰਤਰੀ ਬਣਿਆ ਤਾਂ ਉਹ ਆਪਣੇ ਗਿਆ ਪਿੰਡ, ਪੱਟੀ ਦੇ ਲੋਕ ਇਕੱਠੇ ਕਰ ਲਏ।
ਹੂੰ
ਉਹ ਕਹਿੰਦੇ ਵੀ ਤੁਹਾਨੂੰ ਦੱਸੋ ਤੁਹਾਨੂੰ ਚਾਹੀਦਾ ਕੀ ਹੈ। ਨਾ ਤਾਂ ਉਹਨਾਂ ਨੇ ਹਸਪਤਾਲ ਮੰਗਿਆ, ਨਾ ਸਕੂਲ ਮੰਗਿਆ, ਨਾ ਸੜਕਾਂ ਮੰਗੀਆਂ।
ਹੂੰ ਹੂੰ
ਕਹਿੰਦੇ ਵੀ ਸਾਨੂੰ ਤਾਂ ਇੱਥੇ ਸਬ ਜੇਲ੍ਹ ਬਣਾ ਦਿਓ। ਉਹ ਕਹਿੰਦੇ ਸਾਨੂੰ ਮੁਲਾਕਾਤ ਕਰਨ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਤੇ ਬਹੁਤ ਤੰਗ ਹੋਈਦਾ। ਉਦੋਂ ਆਵਾਜਾਈ ਦੇ ਸਾਧਨ ਤਾਂ ਬਹੁਤੇ ਹੈ ਨਹੀਂ ਸੀਗੇ। ਸੋ ਇਹ ਇਲਾਕਾ ਇਸ ਇਲਾਕੇ ਦਾ ਖਾਸਾ ਇਹ ਹੈ। ਤੇ ਪੰਥ ਵਾਸਤੇ ਇਹ ਜੇ ਤੁਸੀਂ ਇਹਨਾਂ ਪਿੰਡਾਂ ਜਾਓ ਤਾਂ ਤੁਹਾਨੂੰ ਇੱਕ ਗੱਲ ਵਾਰ-ਵਾਰ ਸੁਣਨ ਨੂੰ ਮਿਲਦੀ ਹੈ ਬਈ ਇੱਥੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੋਲਿਆ ਗਿਆ। ਇਹ ਤੁਹਾਨੂੰ ਪੰਜਾਬ ਦੇ ਹੋਰ ਕਿਸੇ ਹਿੱਸੇ ਦੇ ਵਿੱਚ ਇਹ ਗੱਲ ਸੁਣਨ ਨੂੰ ਨਹੀਂ ਮਿਲਦੀ। ਤੇ ਉਹ ਇਹ ਏਰੀਆ ਸਾਰਾ ਅੰਮ੍ਰਿਤਸਰ ਸ਼ਹਿਰ ਤੋਂ ਤੁਸੀਂ ਸ਼ੁਰੂ ਕਰ ਲਓ ਤੇ ਅੱਗੇ ਰਾਦਰ ਗੁਰੂ ਕੇ ਬਾਗ ਤੋਂ ਅੱਗੇ ਅੱਗੇ ਵੱਧਦੇ ਤੁਰੇ ਜਾਓ ਪੱਟੀ ਤੱਕ, ਖੇਮਕਰਨ ਤੱਕ, ਤੁਹਾਨੂੰ ਇਹੀ ਆਵਾਜ਼ ਸੁਣਾਈ ਦੇਵੇਗੀ ਲਗਾਤਾਰ। ਉਸ ਖਾਸੇ ਦੇ ਵਿੱਚੋਂ ਅਸੀਂ ਇਸ ਇਲੈਕਸ਼ਨ ਨੂੰ ਦੇਖਦੇ ਕਈ ਵਾਰੀ, ਤੇ ਖਾਸ ਕਰਕੇ ਉਦੋਂ ਜਦੋਂ ਇਸ਼ੂ ਵੀ ਇੱਕ ਕੈਂਡੀਡੇਟ ਉਹਨਾਂ ਹੀ ਜਜ਼ਬਾਤਾਂ ਦੇ ਵਿੱਚੋਂ ਉੱਭਰਿਆ ਹੋਵੇ।
ਇਹ ਨਹੀਂ ਵੀ ਕਿਸੇ ਨੇ ਖਾਸ ਕੋਈ ਸਕੀਮ ਕਰਕੇ ਕੁਝ ਕੀਤਾ, ਨਹੀਂ, ਇੱਕ ਮਾਹੌਲ ਬਣਦਾ ਤੇ ਉਹਦੇ ਵਿੱਚ ਇੱਕ ਪਲੇਅਰ ਅੱਗੇ ਸਾਹਮਣੇ ਆਉਂਦਾ, ਪਲੇਅਰ ਹੈ ਸੰਦੀਪ ਸਿੰਘ। ਵੋਟਾਂ 'ਚ ਕੀ ਅਲਟੀਮੇਟਲੀ ਰਿਜ਼ਲਟ ਨਿਕਲਦੇ ਬਾਅਦ ਦੀ ਗੱਲ ਹੈਗੀ ਹੈ, ਮੈਂ ਉਸ ਮਾਹੌਲ ਦੀ ਗੱਲ ਕਰ ਰਿਹਾ। ਤੇ ਇਸੇ ਗੱਲ ਨੂੰ ਲੈ ਕੇ ਕਾਂਗਰਸ ਨੇ ਸਿਚੁਏਸ਼ਨ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਆਮ ਆਦਮੀ ਪਾਰਟੀ ਦੇ ਬਾਅਦ ਚ ਆਉਂਦਾ। ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਖਾਲਿਸਤਾਨ ਦੀ ਗੱਲ ਕਰਤੀ। ਰੰਧਾਵਾ ਜੀ, ਮੈਨੂੰ ਕਦੇ ਸਮਝ ਹੀ ਨਹੀਂ ਆਉਂਦੀ ਹੁੰਦੀ ਜਦੋਂ ਇਹ ਖਾਲਿਸਤਾਨ ਦੀ ਗੱਲ ਕਰਦੇ ਆ, ਵੀ ਜਦੋਂ ਇਲੈਕਸ਼ਨ ਲੜਦੇ ਆ ਉਹ ਤਾਂ ਸੰਵਿਧਾਨ ਦੀ ਸਹੁੰ ਚੱਕਣੀ, ਖਾਲਿਸਤਾਨ ਵਿੱਚ ਕਿੱਥੋਂ ਆ ਗਏ? ਜੇ ਤੁਸੀਂ ਇਲੈਕਟ ਹੋਗੇ ਫਿਰ ਤੁਸੀਂ ਸੰਵਿਧਾਨ ਦੀ ਸਹੁੰ ਚੱਕਣੀ। ਮਤਲਬ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ, ਉਹ ਇਹਨਾਂ ਦੇ ਖਿਲਾਫ ਜਾਂਦੀ ਹੈ। ਆਮ ਆਦਮੀ ਪਾਰਟੀ ਤਾਂ ਆਪਣੇ ਡਿਵੈਲਪਮੈਂਟ ਦੇ ਇਸ਼ੂਜ਼ ਲੈ ਕੇ ਚੱਲੀ ਵੀ ਐਜ਼ ਯੂਜ਼ੂਅਲ, ਉਹ ਤਾਂ ਨਾਨ ਆਈਡੀਓਲੋਜੀਕਲ ਪਾਰਟੀ ਹੈ। ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ। ਸ਼੍ਰੋਮਣੀ ਅਕਾਲੀ ਦਲ ਦੀ ਲਾਈਨ ਤਾਂ ਉਹੀ ਹੈ ਜਿਹੜੀ ਪਿਛਲੇ ਇਲੈਕਸ਼ਨ ਵਿੱਚ ਹੁੰਦੀ ਸੀ, ਉੱਥੇ ਬੀਜੇਪੀ ਖੜੀ ਹੈ। ਸੋ ਅੱਜ ਦਾ ਸੀਨ ਇਹੋ ਜਿਹਾ ਸਾਰਾ।
ਇੱਕ ਟਿੱਪਣੀ ਡਾਕਟਰ ਸੁਖਦੇਵ ਸਿੰਘ ਜੀ।
ਮੈਂ ਬੜੀ ਕੁਇਕ ਇਹਦੇ ਤੇ ਇੱਕ ਸਿਰਫ ਕਮੈਂਟ ਮੇਰਾ ਇਹ ਹੈ ਕਿ ਦੇਖੋ, ਇਲੈਕਸ਼ਨ ਕੋਈ ਵੀ ਜਿੱਤੇ, ਮਸਲਾ ਇਹ ਹੈ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਉਹਨੇ ਕਰਨਾ ਕੀ ਹੈ। ਕਿਸੇ ਵੀ ਕੈਂਡੀਡੇਟ ਨੇ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੇ, ਜੋ ਇਸ ਟਾਈਮ ਸਾਰਾ ਪੰਜਾਬ ਗੱਲ ਕਰ ਰਿਹਾ, ਸਾਰੇ ਚੈਨਲ ਗੱਲ ਕਰ ਰਹੇ ਨੇ, ਉਹਦੀ ਗੱਲ ਕਿਸੇ ਨੇ ਵੀ ਨਹੀਂ ਕੀਤੀ। ਜੋ ਸਾਡੇ ਸਾਹਮਣੇ ਕਰਪਸ਼ਨ ਜਿਸ ਹਿਸਾਬ ਨਾਲ ਸਾਹਮਣੇ ਆਈ ਹੈ, ਕਿਸੇ ਨੇ ਇਹਦੇ ਬਾਰੇ ਕੋਈ ਨਾ ਕਮੈਂਟ ਕੀਤਾ, ਨਾ ਇਹਦੇ ਬਾਰੇ ਕੋਈ ਇਹ ਕੀਤਾ ਕਿ ਇਹਨੂੰ ਅਸੀਂ ਕਿਸ ਤਰੀਕੇ ਨਾਲ ਰੋਕਾਂਗੇ ਜਾਂ ਸਮਾਜ ਦੇ ਵਿੱਚ ਇਹ ਕਿਵੇਂ ਜਿਹੜਾ ਗੱਲ ਜ਼ਹਿਰ ਫੈਲਾ ਰਹੀ ਹੈ। ਜੀ,
ਬੜੀ ਤੁਹਾਡੀ ਸਟੀਕ ਟਿੱਪਣੀ ਹੈ ਕਿ ਸੱਚਮੁੱਚ ਜਿਹੜਾ ਹਥਲਾ ਇਨਸੀਡੈਂਟ ਸੀ, ਇਹਨੂੰ ਵੀ ਮੁੱਦਾ ਬਣਾਉਣਾ ਹੋਵੇ ਤੇ 2 ਦਿਨ ਹੋ ਗਏ ਆ, ਇਹ ਤਾਂ ਬੜੀ ਅੱਗ ਵਾਂਗ ਵਰ ਰਿਹਾ ਮੁੱਦਾ। ਇਹਦੇ ਉੱਤੇ ਨਿੱਠ ਕੇ ਗੱਲ ਹੋਣੀ ਚਾਹੀਦੀ ਸੀ, ਪਾਰਟੀ ਪ੍ਰਧਾਨਾਂ ਨੂੰ ਪ੍ਰੈਸ ਕਾਨਫਰੰਸਸ ਕਰਨੀਆਂ ਚਾਹੀਦੀਆਂ ਸੀ ਆਪ ਆ ਕੇ। ਇਹ ਨਹੀਂ ਕਿ ਤੁਸੀਂ ਦੂਜੀ ਜਾਂ ਤੀਜੀ ਕਤਾਰ ਦੇ ਆਗੂਆਂ ਨੂੰ ਕਹੋ ਵੀ ਹਾਂ ਸਟੇਟਮੈਂਟ ਦੇ ਦਿਓ ਜਾਂ ਤੁਸੀਂ ਪ੍ਰੈਸ ਦੇ ਰੂਬਰੂ ਹੋ ਜਾਓ। ਇਹ ਨਹੀਂ ਹੋਈ।
ਈਵਨ ਕੈਂਡੀਡੇਟ ਨੂੰ ਕਹਿਣਾ ਚਾਹੀਦਾ।
ਹਾਂ, ਕੈਂਡੀਡੇਟ, ਚਲੋ ਕੈਂਡੀਡੇਟਸ ਦੀ ਗੱਲ ਤਾਂ ਸ਼ਾਇਦ ਉਨੀ ਬਾਹਰ ਆਉਂਦੀ ਨਹੀਂ, ਲੋਕਲ ਲੈਵਲ ਤੇ ਕਰਦੇ ਹੋਣਗੇ, ਉਹ ਉੱਭਰਵੇਂ ਤੌਰ ਤੇ ਅੱਗੇ ਆਉਂਦੀ ਨਹੀਂ, ਮੀਡੀਆ ਅੱਜ ਕੱਲ੍ਹ ਚੱਕਦਾ ਵੀ ਨਹੀਂ ਇਹਨਾਂ ਗੱਲਾਂ ਨੂੰ। ਲੇਕਿਨ ਪਾਰਟੀਆਂ ਦੀ ਜ਼ਿੰਮੇਵਾਰੀ ਸੀ ਕਿ ਉਹਨਾਂ ਦੇ ਪ੍ਰਧਾਨ ਜਾਂ ਸਭ ਤੋਂ ਵੱਡੇ ਆਗੂ ਉਹ ਕਰਦੇ ਇਸ ਗੱਲ ਨੂੰ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.
Thank you.